ਸਾਈ ਤੇਰਾ ਕਰਾ ਦਨੇ ਆ, ਕੋਈ ਗੱਲ ਨਹੀਂ, ਇਹ ਚ ਕਿਆ ਰੌਲਾ।
ਤੇ ਕਹਿੰਦਾ ਮੰਡੀ 'ਚ ਨਹੀਂ ਕਿਤੇ ਹੋਣਾ, ਮੈਂ ਕਹਿੰਦਾ ਯਾਰ ਇਹ ਰਹਿ ਕਰ ਲੋ ਵਧੀਆ ਨੇ, ਕੰਨ ਕੋਲ ਬਹੁਤ ਲੰਬਾ ਹੈ। ਕਿਵੇਂ
ਲੈ ਇੱਧਰ ਨੂੰ ਲੈ।
ਉਰੇ ਆ ਭਰਾ।
ਕਾਪੀ ਜਮਾ ਨਹੀਂ ਯਾਰ, ਕਾਪੀ ਦੀ
ਕੱਪ।
ਬਸ ਕਿਤੇ ਮੰਡੀ 'ਚ ਨਹੀਂ ਆਉਣਾ ਤਾਂ ਫੜ ਫੜ ਓ ਯਾਰ, ਸਹੀ ਫੜ ਯਾਰ,
ਫੜਦੇ ਨਹੀਂ ਤੈਨੂੰ ਮਾਰੇ ਦੇ ਸਾਈ ਦੇ ਬਾਈ ਨੂੰ। ਲੈ ਮੈਨੂੰ ਕਹੀ ਜਾਂਦਾ ਤੂੰ ਹੀ ਕਰਦੇ ਕਹਿੰਦਾ।
ਮੈਨੂੰ ਪੁੱਗਦਾ ਜਿਹੜੀ ਤੂੰ ਸਾਰੀ ਦਾ ਫੜ ਪਹਿਲਾਂ।
ਸੱਤ ਹਜ਼ਾਰ ਦੇ ਯਾਰ।
ਇਹਦਾ ਵਕਤ ਕੁਛ ਕਹੀ ਜਾਣ ਚਾਹੇ।
ਨਾ ਠੀਕ ਆ ਭਰਾ, ਨਾ ਬੱਚੇ ਨੇ ਸਾਡੇ, ਰੇਟ ਦਾ ਦੇਖ ਸਹੀ ਆ।
ਨਹੀਂ ਨਹੀਂ ਕਿੱਥੇ ਜੀ।
ਹੈਂ
ਉਹ ਵੀ
ਸਹੀ ਹਾਲ ਜਾਈ ਜਾਣਗੇ ਤੈਨੂੰ। ਅਸੀਂ ਤਾਂ ਜੱਟ ਭਾਈ ਹੋ ਜੋ ਆਪਣਾ ਤਾਂ ਬੰਦਾ ਸਾਂਝੀ ਆ, ਉਹਨੂੰ ਹੀ ਪੈਸੇ ਦੇਣੇ ਆ।
ਇਹਨੇ ਦਿਖਾਉਣੇ ਆ ਪਤਾ ਖੜਾ ਬੰਦਾ ਯਾਰ, ਇਹਨੇ ਰੱਖਣੀ ਨੇ ਵਿਚਾਰੇ।
ਅਸੀਂ ਨੀ ਕਿਹੜਾ ਆਪ ਉਹ ਗਰੀਬ ਬੰਦਾ ਉਹ ਵੀ।
ਦੱਸ ਦੋ ਬਾਈ, ਤੂੰ ਦੱਸ ਦੇ ਕੋਲ।
ਉਹ ਬਈ ਨਿਮੇੜਦਾ ਯਾਰ ਹੁਣ ਯਾਰ, ਕੋਈ ਗੱਲ ਨਹੀਂ, ਨਿਮੇੜਦਾ ਇਹਦੇ ਬੰਦੇ ਯਾਰ।
ਮੈਂ ਜਿਹੜਾ ਜਾਇਜ਼ ਹੈ, ਤੈਨੂੰ ਸਹੀ ਹੋ ਦੱਸੀ ਆ।
ਉਹ ਖੜਤਾ ਯਾਰ, ਕੋਈ ਗੱਲ ਨਹੀਂ ਯਾਰ।
ਯਾਰ ਸਹੀ ਦੱਸਿਆ ਹੁਣ ਤੂੰ ਹੀ ਯਾਰ
ਉਹ ਇੱਕ ਉਹ ਖੜ ਮਾੜਾ ਜਿਹਾ ਨਾਲ ਕੀ ਹੁੰਦਾ, ਮਾੜਾ ਜਿਹਾ ਨਾ, ਮਾੜੇ ਜਿਹਾ ਨਾਲ ਕੁਛ ਨਹੀਂ ਹੁੰਦਾ, ਮਾੜਾ ਜਿਹਾ।
ਨਾ। ਜੇ ਹੁਣ ਤੂੰ ਹੀ ਹਜ਼ਾਰ ਪਾ ਕੇ ਖੜ ਗਿਆ, ਸਾਨੂੰ ਕੀ ਪਤਾ।
ਯਾਰ ਹਜ਼ਾਰ ਦਾ ਫਿਰ ਪਊਗਾ ਬਈ ਹੁਣ ਯਾਰ।
ਹੂੰ।
ਤਾਂ ਧਰ ਦੇ ਮੜਾ ਜਿਹਾ ਪੋਲਾ ਜਿਹਾ ਦੇਖ।
ਉਹ ਚੱਲ ਕੁਛ ਨੀ।
ਐ ਬੋਲਾ ਵੀ ਪੁੱਛ ਯਾਰ ਇਹਨੂੰ
ਉਹ ਐ ਕੌਣ ਦਿੰਦਾ ਬਾਈ, ਐ ਕੋਈ ਦੇਣ ਵੀ ਨੀ ਲੱਗਿਆ ਫਿਰ ਤੈਨੂੰ ਵੀ ਕਹਿਣਾ ਪੁੱਛਦਾ ਲਈਏ, ਦਿੰਦਾ ਵੀ ਆ ਉਹਨੇ ਨੂੰ ਉਹ।
ਯਾਰ, ਐ ਨਹੀਂ ਕ- ਯਾਰ ਕੰਨ ਦਾ ਦੇਖ ਲੈ ਯਾਰ।
ਦੇਖਦੇ ਨੇ ਕੰਨ ਤਾਂ ਹੁਣ ਅਸੀਂ ਵੀ ਤਾਂ ਹੀ ਲੈਂਦੇ ਆ ਜੇ ਮਾੜਾ ਮੋਟਾ ਕੁਝ ਦਿਖਦਾ ਹੈ।
ਹਾਂ ਪੱਠਾ ਵਧੀਆ ਨੇ।
ਹਾਂ ਫਿਰ
ਨਹੀਂ ਤੇਰੀ ਮਰਜ਼ੀ ਆ ਬਈ, ਲੈਣੇ ਦਾ ਤੇਰੀ ਮਰਜ਼ੀ ਆ।
ਅਸੀਂ ਵੀ ਤਾਂ ਹੀ ਲੈ ਰਹੇ ਹਾਂ।
ਰਹਿ ਕਰ ਲਾ।
ਹੂੰ। ਹਾਂ।
ਬਸ ਇੱਥੋਂ ਬਸ ਇੱਥੇ ਹਾਂ ਹੱਬ ਵੀ ਯਾਰ।
ਹਾਂ, ਫਿਰ ਆ ਤੂੰ ਤਾਂ ਇੱਕ ਲੱਖ ਤੇ ਗਾਹਾਂ ਹੀ ਗਾਹਾਂ ਵਧੀਆ
ਉਹ
ਉਹ ਫਿਰ ਨਹੀਂ,
ਇੰਨਾ ਇੰਨਾ ਥੋੜ੍ਹਾ।
ਬਾਈ ਉਹ ਚੌਦਾਂ ਮੰਗੀ ਖੜਾ ਯਾਰ।
ਉਹ ਸਾਢੇ ਸੱਤ ਦੇਣੀਆਂ ਨੇ।
ਚੱਲ ਮਰਜ਼ੀ ਆ ਫਿਰ ਇਹਦੀ, ਨਹੀਂ ਨਹੀਂ ਦੇਣੀ ਆ।
ਕੁਛ ਹੋਰ ਦੱਸ ਦੇ ਨੇੜੇ ਲਾ ਕੇ ਮਾੜਾ ਮੋਟਾ,
ਹੈਂ ਜੀ, ਉਹ ਦੇ ਦੇ ਯਾਰ, ਕਿਉਂ ਮੋੜਦਾ ਬੰਦੇ
ਰਹਿਣ ਦੇ ਫਿਰ, ਨਹੀਂ ਦੇਣੀ।
ਮਾੜਾ ਮੋਟਾ ਦੱਸ ਤਾਂ ਸਹੀ।
ਯਾਰ?
ਚੱਲ ਛੱਡ।
ਉਹ ਵਿਚਾਰਾ ਜਵਾਕ ਆ ਯਾਰ, ਖੜ ਉਹ ਖੜ ਜਾ, ਖੜ ਜਾ, ਆ ਵਿਚਾਰਾ ਗਰੀਬ ਬੰਦਾ ਯਾਰ, ਦੇ ਦੇ ਯਾਰ।
ਉਹ ਖੜਤਾ ਜਾ ਬਾਈ, ਇੱਕ ਮਿੰਟ ਇੱਕ ਮਿੰਟ ਖੜਾ, ਐ ਭੱਜ ਕੇ ਨੀ ਸੌਦਾ ਹੋਣਾ ਹੈਗਾ।
ਉਹਨੇ ਭੱਜ ਕੇ ਫਿਰ ਹੁਣ ਜਾ ਇੱਕ ਵਾਰੀ ਸਿਰੇ ਲਾਤੀ।
ਐ ਲੈਣੇ ਆ ਗਰੀਬ ਨੇ, ਸਾਢੇ ਸੱਤ ਲੈ ਲੈ ਯਾਰ,
ਹੁਣ ਇੱਕ ਵਾਰੀ ਕਹਿ ਤਾਂ ਦਿੱਤਾ ਹੋਰ।
ਸਾਢੇ ਸੱਤ ਨੇ ਕਰਤੇ ਬਈ। ਉਹ ਲੈ ਲੈ ਪੈਸੇ ਯਾਰ।
ਉਰੇ ਫੜਾ ਯਾਰ, ਫੜਾ ਉਰੇ।
ਕੋਈ ਤਾਂ
ਓਏ ਆਪ ਚੱਲਦੇ ਨਹੀਂ, ਉਹ ਚੱਲਦੇ ਨਹੀਂ ਹੈਗੇ।
ਉਹ ਬਾਈ ਕੋਈ ਗੱਲ ਨੀ, ਆ ਫੜ ਫੜ ਤਾਂ ਸਹੀ। ਆ ਚੱਕ ਅੱਠ ਹਜ਼ਾਰ ਦੀ ਦੇ ਬਾਈ ਨੂੰ, ਪਾਲਣੀ ਉਹਨੇ, ਗਰੀਬ ਬੰਦਾ ਵਿਚਾਰਾ ਉਹ। ਕਿਆ ਉੱਥੇ ਕੋਈ ਹਵੇਲੀ ਪੈ ਜੂਗੀ, ਹਜ਼ਾਰ ਖੰਡ ਵੱਧ ਵੇਚੀਆਂ ਤਾਂ ਕਿਆ ਗੱਲ ਆ, ਉਹਦਾ ਵਿਚਾਰੇ ਨੇ ਦਿਹਾੜੀ ਕਰਕੇ ਪੈਸੇ ਦੇਣੇ ਆ।
ਚੱਲ
ਕੋਈ ਗੱਲ ਨਹੀਂ, ਸਾਲੀਆਂ ਆਹੀ ਆ ਨੌ ਦੀਆਂ ਵਿਕ ਜਾਣਗੀਆਂ, ਦੱਸ ਦੇ, ਕੋਈ ਗੱਲ ਨਹੀਂ, ਉਹ ਗਰੀਬ ਆ ਬੰਦਾ, ਪਾਲ ਲੈਣ ਦੇ।
ਹੋਰ ਉਹਦਾ
ਪਰ ਲੈ ਲਾ ਬਾਈ, ਚੱਕ ਮਾਰ ਮੁੜ ਕੇ।
ਹੋ ਗਿਆ।
ਹਾਂ ਕਿਹੜੀ ਗੱਲ ਆ ਸਾਲੀ,
ਜੋ ਕਰਾ ਦੋ ਲਿਖਾਈ।
ਪੈਸੇ ਦੇ ਬਾਈ ਇਹਨਾਂ ਨੂੰ ਮਾੜਾ।
ਲੈ ਪੈਸਾ ਦੇ ਦੋ।
ਦੰਨੇ ਪੈਸੇ ਪੈਸੇ ਦੇ ਕੇ ਖੋਲ ਕੇ ਲੈ ਕੇ ਜਾਵਾਂਗੇ, ਐ ਐ ਥੋੜ੍ਹਾ ਲੈ ਜਾਵਾਂਗੇ।
ਉਹ ਆਏ ਆਏ ਨਹੀਂ, ਉਹ ਕਹਿੰਦੇ ਉਹ ਆਏ ਨਹੀਂ। ਉਹ ਫੜਾ ਦੋ ਪੈਸੇ ਪਾਈਆਂ ਨੂੰ, ਲੈ ਜਾਣਗੇ ਪੱਠਾ।
ਕਰ ਤੈਨੂੰ ਫੋਨ।
ਨਹੀਂ ਕਰਦੇ ਉਹਨੂੰ ਤਾਂ ਘੰਟਾ ਡੇਢ ਘੰਟਾ ਆਉਣ ਨੂੰ ਬਿੰਦੇ ਨੂੰ।
ਲੈ ਜੀ ਅੱਠ ਹਜ਼ਾਰ। ਹੁਣ ਛੋੜ ਕਰ ਬਾਈ, ਹੁਣ ਥੋੜ ਤਾਂ ਹੁਣ ਇਹਦੇ ਵਿੱਚ ਹੁਣ ਕਸਰ ਵੀ ਕਰ ਰਹੀ ਆ ਬਾਈ ਭੈਣ ਬਾਈ ਵਾਧਾ ਤਾਂ ਹੁਣ ਆਇਆ ਗੱਲ ਆ, ਉਹਦੇ ਵਿਕਦੇ ਵਿੱਚ ਛੇਲੂ ਵਾਧਾ ਆਪਾਂ ਤਾਂ ਤੋੜ ਕੇ ਦਵਾਇਆ ਦੋ ਦੋ ਹਜ਼ਾਰ ਐਵੇਂ ਤੈਨੂੰ ਗੱਲ ਕਹਾਂ ਤੇਰੇ ਕਰਕੇ ਮੈਂ ਉਹਨੂੰ ਕਹਾਂ ਗਰੀਬ ਬੰਦਾ ਯਾਰ ਦੇ ਦੇ ਕੋਈ ਗੱਲ ਮੈਂ ਤੂੰ ਵੀ ਬੌਣੀ ਕਰਦੇ ਯਾਰ
ਉਹ ਬਈ ਸੌ ਰੁਪਏ ਛੱਡ ਦਾਂ ਯਾਰ। ਉਹ ਵੀ ਛੱਡ ਸੌ ਰੁਪਇਆ।
ਕਰਤੀ।
ਚੱਲ ਕੋਈ ਇਹ ਯਾਰ ਯਾਰ ਮੌਕੇ ਗੱਲ ਹੁੰਦੀ ਯਾਰ,
ਕਿਵੇਂ ਲੈ ਲੂੰ ਅਗਲੀ ਗੱਲ।
ਉਹਦੇ ਲੱਗ ਗਿਆ ਹੋ ਸਕਦਾ
ਚਲੋ ਇਹ ਤਾਂ ਹੁਣ ਕਰਮਾਂ ਦੀਆਂ ਗੱਲਾਂ ਨੇ।
ਖਤਮ ਨੇ ਦੰਦ ਤਾਂ ਖਤਮ ਨੇ ਤਾਂ ਦੋ ਤਾਂ ਵਿੱਚ ਸਾਰੀ।
ਹੂੰ ਤੇ ਆਹ ਤਾਂ ਹਾਂ ਇੱਕ ਹੋਇਆ ਬਹਿੰਦਾ
ਉਹ ਖਾਣ ਗਿਆ ਤਾਂ ਫਿਰ ਭਾਈ ਦੂਜੇ ਚ ਗਏ।
ਆ ਦੋਵੇਂ ਪੱਠਾਂ ਦੇਖਾ, ਹਾਂ ਆ ਨਵੀਂ ਨੇ ਜੇ।
ਇਹ ਦੋਨੀ ਨੇ ਕੰਮ ਦੀਆਂ।
ਥਣਾਂ 'ਚ ਤਾਂ ਇਹਨਾਂ 'ਚ ਵੀ ਫਰਕ ਆ ਉਸਤਾਦ, ਥਣਾਂ 'ਚ ਤਾਂ ਇਹਨਾਂ 'ਚ ਵੀ ਨਹੀਂ ਸਹੀ ਹੈਗੀਆਂ ਜੇ ਉਹ 'ਚ ਪਾਉਣਾ ਤੂੰ ਨਹੀਂ ਫਿਰ ਖਾਣਾ ਉਹ ਵੀ ਗੱਲ ਲਾ ਜੇ ਫਿਰ ਹੁੰਦੀਆਂ ਫਿਰ ਚੱਲਦੀਆਂ ਵੀ ਕਿੱਥੇ ਜਾ ਕੇ ਇਹ।
ਆ ਬੱਕਰੀ ਹੈ ਕਿਵੇਂ ਫਿਰ ਪੈਂਤੀ ਦੇ ਤਾਂ ਨਹੀਂ ਯਾਰ ਹੈਗੀਆਂ। ਫਿਰ ਤੂੰ ਵੀ ਮਾੜਾ ਮੋਟਾ ਯਾਰ ਗੱਲ ਵੀਰ ਮੇਰੇ, ਇੰਨਾ ਤੂੰ ਨਾ ਉਹ ਕਰ, ਸਾਨੂੰ ਵੀ ਪਤਾ ਹੈ ਅਸੀਂ ਬੱਕਰੀਆਂ ਵਾਲੇ ਆ।
ਉਹਦੇ ਇੰਨੇ ਦੀ ਨਹੀਂ ਲੈਣੀਆਂ ਹੈਗੀਆਂ,
ਉਹ ਕੋਈ ਨਹੀਂ, ਇਹ ਗੁੱਸਾ ਗੱਲਾਂ ਕਾਹਨੂੰ ਕਰਦੇ ਯਾਰ?
ਨਾ ਗੁੱਸਾ ਗੱਲ ਦਾ ਤਾਇਆ ਕਾਹਦਾ, ਉਹ ਗੱਲ ਕਰਦਾ ਮੈਂ ਤਾਂ, ਗੁੱਸਾ ਨਹੀਂ ਆਪਾਂ ਨੂੰ ਕਿਸੇ ਦਾ ਹੈਗਾ ਤਾਇਆ, ਤਾਂ ਊਂ ਗੱਲ ਕਰੀ।
ਇੰਨੇ ਦੀ ਨਹੀਂ ਲੈਣੀਆਂ ਹੈਗੀਆਂ। ਪੈਂਤੀ ਪੂੰਤੀ ਤਾਂ ਮੰਨੇ ਬੱਕੜ ਬੱਕਰੀ ਆ ਤੇ ਫੁੱਟੂ ਆਪਾਂ ਲਾਉਂਦੇ।
ਨਾ ਫੜ
ਸਹੀ ਸਹੀ ਲਾ ਦੋ ਕਿਉਂ ਜੀ,
ਹਾਂ
ਉਹ ਲਾ ਫੜ ਤਾਂ ਲੈ ਹੋਰ ਬਾਰਾਂ ਹਜ਼ਾਰ ਦੋ ਹਜ਼ਾਰ
ਆਪਾਂ ਦੇ ਦਾਂਗੇ। ਹਾਂ ਬੋਲ। ਨਾ ਜੀ
ਨਹੀਂ ਇੰਨਾ ਕਿੱਥੇ
ਹੈਂ ਹੋਰ ਫਿਰ।
ਨਾ,
ਨਾ
ਇੱਕੋ ਗੱਲ ਦੱਸਾਂ, ਪਚਵੰਜਾ ਹਜ਼ਾਰ ਦੇ ਦੇ।
ਹਾਂ ਤੈਨੂੰ ਗੱਲ ਮੈਂ ਕੀ ਦੱਸਾਂ, ਇਹ ਕਿਸੇ ਨਾਲ ਲੜੀ ਪਵੇ ਯਾਰ,
ਹਾਂ
ਨਾ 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 ਨਾ
ਜੇ ਨਾ ਛੱਡ ਤਾ ਯਾ ਜਦੋਂ ਤੂੰ ਮੈਨੂੰ ਕਿਹਾ ਸੀਗਾ,
ਹਾਂ ਇਹ ਦੋ ਬੱਚੇ ਦੇਊ ਨਾਲ।
ਬੱਚੇ ਸੜੀਆਂ ਨੇ
ਕਿਸੇ ਤੂੰ ਮੈਨੂੰ ਕਿਹਾ ਸੀ ਛੱਡਣਾ ਪਊ ਉਰੇ ਆ।
ਚੱਲ ਕੋਈ ਨਾ, ਜੇ ਤੇ ਤੈਨੂੰ ਕਹਿਤਾ ਕਹਿਤਾ ਬਾ ਉਦੋਂ ਉੱਪਰ ਨਹੀਂ ਪੰਜ ਪੈਸੇ ਦੇ ਗਏ।
ਤੈਨੂੰ ਤੈਨੂੰ ਮੈਂ ਮੈਂ ਵੀ ਗੱਲ ਕਹਿ ਕੇ ਗਾਹਾਂ ਲੰਘ ਜੂ
ਹਾਂ
ਹਾਂ ਨਾ ਜੀ ਨਾ, ਚਾਲੀ ਦੇ ਤਾਂ ਨਹੀਂ ਤਾਇਆ, ਨਹੀਂ
ਮੈਂ ਪੂਰੇ ਚਾਲੀ ਦੇ ਬੱਕਰੇ ਯਾਰ ਛੱਡ ਪਰੇ ਹੁਣ ਭਾਵੇਂ ਦੇਖ ਲਈ ਹੁਣ ਜਿਹੜੇ ਦੋ ਬੱਕਰੇ ਤੇਰੇ ਮਾੜੇ ਚੰਗੀਆਂ ਨਹੀਂ ਆ,
ਨਹੀਂ ਨਹੀਂ, ਫਰਕ ਹੈ ਗੱਲ ਦਾ।
ਇਹਦਾ ਖਾਣੀ ਖਰਾਬ
ਤੈਨੂੰ
ਖਾਣੇ
ਹੋਇਆ ਪਿਆ ਯਾਰ।
ਪਚਵੰਜਾ ਕਹਤਾ ਮੈਂ, ਹੁਣ ਅੱਸੀ ਮੰਗਦਾ ਸੀ, ਫਿਰ ਕਿੰਨਾ ਘਟ ਗਿਆ?
ਵੀ ਹੈ ਢਿੱਲੋਂ।
ਮੈਂ ਪੰਜਾਹ ਤੈਨੂੰ ਦੱਸਿਆ ਵੀ ਲੱਗਾ ਇਹਨਾਂ ਦੇ ਪੰਜਾਹ, ਮੈਨੂੰ ਧੱਕੇ ਨਾਲ ਦਿੰਦੇ ਤੇ ਉਦਣ।
ਜੇ ਲੱਗ ਲੱਗ ਨਹੀਂ ਲੱਗ ਗਿਆ ਆਪਾਂ ਮੰਨਦੇ ਨੀ ਗੱਲ ਨੂੰ, ਲੱਗ ਗਿਆ ਉਹ
ਹਾਂ ਮੈਂ ਲਿਆ ਨਹੀਂ ਹੈਗਾ। ਹਾਂ ਮੈਂ ਉਹਨਾਂ ਨਾਲ ਤੈਨੂੰ ਸਹੀ ਗੱਲ ਸੱਠ ਤੇ ਅੜ ਗਿਆ, ਤੈਨੂੰ ਮੈਂ ਸਹੀ ਗੱਲ ਦੱਸਾਂ।
ਨਾ ਲੱਗ ਗਿਆ ਨਾ ਸਾਢੇ ਦਸ ਕਿੱਥੋਂ ਬਣੂ ਯਾਰ, ਪੱਕਾ ਲਾ ਯਾਰ।
ਇਹ ਛੇਲਾ ਮਿਲਦਾ ਸੱਤ ਹਜ਼ਾਰ ਦਾ, ਅੱਠ ਹਜ਼ਾਰ ਦਾ ਇੱਥੇ।
ਮੇਰੀ ਗੱਲ ਆ ਪੰਦਰਾਂ ਕਿਲੋ
ਤੂੰ ਬੱਕਰੀ ਭਾਲਦਾ ਸਾਢੇ ਦਸ ਹਜ਼ਾਰ ਦੀ ਦੱਸ। ਅਰੇ ਮੇਮਣੇ ਦਾ ਦਸ ਹਜ਼ਾਰ ਮੰਗੀ ਜਾਂਦਾ ਅਗਲਾ।
ਲੈ ਬਾਈ ਲੈ ਫੜੋ
ਲੈ ਫੜ ਲੈਂਦੇ ਆ, ਫੜ ਨੂੰ ਕੀ ਆ, ਨੋਟ ਕਰ ਤੂੰ ਕੋਈ ਜਵਾਬ ਦਿੰਦਾ
ਗਿਆਰਾਂ ਦੇ ਦੋ ਯਾਰ।
ਉਹ ਬਾਜੀ ਰਹਿਣ ਦੇ ਚਾਚਾ ਯਾਦ ਨਾ ਕਹਿ।
ਖੜਤਾ ਯਾਰ ਹੁਣ ਤਾਂ ਤੇਰੇ ਪੈਰ ਮੈਂ ਚੱਲਣ ਲੱਗ ਗਏ, ਫਿਰ ਉਹੀ ਲੈ ਖੋਲ ਕੇ ਠੀਕ ਹੈ ਕਰ ਯਾਰ, ਕਦੋਂ ਹੋਣਗੇ ਯਾਰ? ਇਹ ਇਹਦਾ ਮਮਾ ਇਹਨਾਂ ਪੁੱਛ ਰਹੀ ਹੈ ਪਹਿਲਾਂ ਬੰਦਿਆਂ ਨੂੰ, ਤੂੰ ਦੇ ਦੇ ਫਿਰ ਯਾਰ।
ਨਹੀਂ ਨਹੀਂ,
ਲਾ ਲਾ ਵੀਰੇ, ਚਾਹੇ ਜਿੰਨਾ ਮਰਜ਼ੀ, ਪਤਾ ਗੱਲ ਮੁੰਡਾ ਜੀ ਆ ਛੇਲੇ ਨੂੰ ਫੜਦਾ ਵਾਂ, ਚੱਲ ਲੈ ਲੈ ਤੂੰ।
ਇਹਨੀ ਤੁਹਾਡੀ ਮਰਜ਼ੀ ਹੈ ਤੇ ਦੇਖ।
ਮੈਂ ਇਹ ਕਰਕੇ ਲੈ ਰਹਾ ਮੈਂ।
ਉਹ ਘਰੇ ਜਵਾਕ ਖੇਡੀ ਜਾਣਗੇ ਫਿਰ।
ਇਹਦੇ ਨਾਲ ਮੁੱਲ ਵੀ ਪੱਕਾ।
ਉਹ ਫੜਾ।
ਯਾਰ ਆਇਆ।
ਉਹ ਹਟੋ, ਉਹ ਖਾ ਖਾ ਹਰ ਪਾ ਯਾਰ ਵੀ ਮਰ ਜਾਣਾ ਮੈਂ ਬੱਤ ਬੇਬੀ ਬਾਰ ਬਾਰ ਬੱਕਰੀ ਫੜ ਯਾਰ, ਤੇ ਸਾਡੇ ਘਰਾਂ ਦੀ ਬੇਇੱਜ਼ਤੀ ਯਾਰ ਬਸ। ਓ ਚੁੱਪ, ਉਹ ਰੱਖ ਲਾ ਵਧੀਆ ਨਾ।
ਠੀਕ ਆ, ਠੀਕ ਆ, ਠੀਕ ਆ, ਬਸ ਠੀਕ ਆ, ਠੀਕ ਆ ਬਸ।
ਵਧੀਆ ਵਿਕਦੀ ਹੈ, ਵਧੀਆ ਵਿਕਦੀ ਹੈ।
ਉਹ ਲਣੇ ਦਾਰਾ ਠੀਕ ਹੈ।
ਠੀਕ ਹੈ।
ਐਵੇਂ ਕਹ ਸਾਢੇ ਬਾਰਾਂ ਦੀ।
ਨਾ ਨਾ, ਤੂੰ ਗੱਲ ਮੰਨ ਲੈ ਮੇਰੀ, ਗੱਲ ਮੰਨ ਲੈ, ਗੱਲ ਮੰਨ ਲੈ, ਹਜੇ ਵੀ ਕੁਝ ਨਹੀਂ ਵਿਗੜਿਆ।
ਰਹਿਣ ਦੇ।
ਇਹਨੂੰ ਪੁੱਛ।
ਹਰਤਾ ਯਾਰ ਮਰਦਾ ਨਹੀਂ ਅੱਜ ਹੋਰ ਆਪਣੇ ਮੈਂ ਆਉਣਾ ਓਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਖੜ ਜਾ, ਖੜ। ਜਿਹੜੀ ਜ਼ਬਾਨ ਹੋਈ ਆ ਬਹੁਤ ਕਿਉਂ ਹੋ ਗਏ? ਜਿਹੜੀ ਜ਼ਬਾਨ ਮੂੰਹ ਚ ਕੱਢੀ ਆ, ਉਹ ਤਾਂ ਪੂਰੀ ਕਰਨੀ ਪਊ। ਜਿਹੜੀ ਮੂੰਹ ਚ ਜ਼ਬਾਨ ਕੱਢੀ ਉਹ ਪੂਰੀ ਕਰਨੀ ਪਊ।
ਗਿਆਰਾਂ ਹਜ਼ਾਰ ਦੀ ਹੋ ਗਈ, ਸਾਢੇ ਗਿਆਰਾਂ ਦੀ।
ਓ ਯਾਰ ਵੇਖੀ ਝਿੱਖ ਜੀ ਯਾਰ, ਮਜ਼ਾ ਦਾ ਯਾਰ, ਆਖ ਜਵਾਕ ਰੋਈ ਜਾਂਦਾ ਯਾਰ।